ਸਤਿ ਸ੍ਰੀ ਅਕਾਲ ਜੀ। Desi Jatt Sidhu vlog channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਇੱਕ ਨਵੀਂ ਰੈਸਪੀ ਲੈ ਕੇ ਆਏ ਹਾਂ। ਇਹ ਰੈਸਪੀ ਹੈਗੀ ਜੀ ਸੂਜੀ ਦਾ ਹਲਵਾ। ਜਿਹੜਾ ਆਪਾਂ ਹਲਵਾ ਬਣਾਵਾਂਗੇ, ਆਪਾਂ ਨਵੇਂ ਸਟਾਈਲ ਦਾ ਬਣਾਵਾਂਗੇ। ਇਹ ਹਲਵਾ ਜਮਾ ਮਾਵਾ ਟਾਈਪ ਦਾ ਹੋਊਗਾ। ਆਪਾਂ ਇਹਦੇ ਵਿੱਚ ਇੱਕ ਨਵੀਂ ਚੀਜ਼ ਐਡ ਕਰਾਂਗੇ, ਜਿਹਦੇ ਨਾਲ ਇਹ ਜਮਾ ਮਾਵੇ ਦਾ ਟੇਸਟ ਆਊਗਾ। ਬਾਕੀ ਜੀ ਤੁਹਾਨੂੰ ਰਿਕੁਐਸਟ ਆ, ਜਿਹੜੇ ਵੀ ਇਸ ਵੀਡੀਓ ਤੇ ਨਵੇਂ ਵਿਊਅਰਸ ਵੀਡੀਓ ਦੇਖ ਰਹੇ ਨੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ ਤੇ ਬਾਕੀ ਜੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਬਾਕੀ ਜੀ ਕਮੈਂਟ ਕਰਕੇ ਸਾਨੂੰ ਦੱਸਿਆ ਕਰੋ ਵੀ ਤੁਹਾਡੇ ਵਲੌਗ ਕਿਹੋ ਜਿਹੇ ਲੱਗਦੇ ਨੇ। ਪਲੀਜ਼ ਤੁਹਾਨੂੰ ਰਿਕੁਐਸਟ ਹੈ ਜੀ। ਤੇ ਬਾਕੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਸੂਜੀ ਦਾ ਹਲਵਾ ਜਿਹੜਾ, ਇਹਦੇ ਵਿੱਚ ਕੀ ਕੀ ਚੀਜ਼ਾਂ ਦੀ ਜ਼ਰੂਰਤ ਹੈ, ਇਹ ਕਿਸ ਤਰੀਕੇ ਦੇ ਨਾਲ ਬਣਦਾ ਹੈਗਾ। ਤੇ ਲਓ ਜੀ, ਸੂਜੀ ਦਾ ਹਲਵਾ ਬਣਾਉਣ ਲਈ ਸਾਨੂੰ ਸਭ ਤੋਂ ਪਹਿਲਾਂ ਇੱਕ ਕੌਲੀ ਖੰਡ ਦੀ ਤੇ ਆਪਦੇ ਅਕੋਰਡਿੰਗ ਸੂਜੀ ਲੈ ਲਓ ਤੇ ਇਸ ਵਿੱਚ ਘਿਓ ਲੈ ਲਓ, ਦੇਸੀ ਲੈ ਲਓ, ਡਾਲਡਾ ਲੈ ਲਓ, ਤੁਹਾਡੀ ਇੱਛਾ ਕੀ ਜੀ। ਇਹਦੇ ਵਿੱਚ ਆਪਾਂ ਪਾਣੀ ਦੀ ਜਗ੍ਹਾ ਜਿਹੜਾ ਦੁੱਧ ਐਡ ਕਰਾਂਗੇ ਤੇ ਬਾਕੀ ਜੀ ਇਸ ਵਿੱਚ ਡਰਾਈ ਫਰੂਟ ਨੇ, ਜਿਹੜੇ ਆਪਾਂ ਡਰਾਈ ਫਰੂਟ ਨੇ ਉਹ ਇਹਦੇ ਵਿੱਚ ਪਾਵਾਂਗੇ। ਹਾਂਜੀ, ਹੁਣ ਆਪਾਂ ਜਿਹੜਾ ਸੂਜੀ ਦਾ ਹਲਵਾ ਬਣਾਉਣਾ ਸ਼ੁਰੂ ਕਰ ਦਿਆਂਗੇ। ਬਾਕੀ ਜੀ ਵੀਡੀਓ ਦੇ ਐਂਡ ਤੱਕ ਬਣੇ ਰਹੋ। ਹਾਂਜੀ, ਜਿਹੜਾ ਪੈਨ ਆ ਇਹ ਆਪਣਾ ਗਰਮ ਹੋ ਚੁੱਕਿਆ ਹੈਗਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਭ ਤੋਂ ਪਹਿਲਾਂ ਘਿਓ। ਹਾਂਜੀ, ਘਿਓ ਜਿਹੜਾ ਆਪਣਾ ਇਹ ਗਰਮ ਹੋ ਚੁੱਕਿਆ ਹੈਗਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੂਜੀ ਜੀ। ਹਾਂਜੀ, ਇਹਨੂੰ ਆਪਾਂ ਹੌਲੀ ਹੌਲੀ ਭੁੰਨਦੇ ਰਹਿਣਾ 5 ਤੋਂ 10 ਮਿੰਟ ਤੱਕ। ਜਿਹੜਾ ਆਪਾਂ ਸੂਜੀ ਆ ਇਹਨੂੰ ਭੁੰਨੀ ਜਾਣਾਗਾ, ਜਿੰਨਾ ਚਿਰ ਇਹਦਾ ਜਿਹੜਾ ਕਲਰ ਆ ਉਹ ਗੋਲਡਨ ਨਹੀਂ ਹੁੰਦਾ ਹੈਗਾ। ਤੇ ਬਾਕੀ ਇਹਦੇ ਵਿੱਚ ਜੇ ਘਿਓ ਨੇ, ਘਿਓ ਅਲੱਗ ਕਰ ਦੇਣਾ ਗਾ। ਜਦੋਂ ਜਿਹੜੀ ਸੂਜੀ ਉਹ ਪੱਕ ਗਈ ਨਾ, ਇਸ ਤੋਂ ਬਾਅਦ ਜਿਹੜਾ ਘਿਓ ਆ ਉਹ ਅਲੱਗ ਹੋ ਜਾਊਗਾ ਤੇ ਇਹਦੇ ਵਿੱਚੋਂ ਸਮੈਲ ਆ ਜਿਹੜੀ ਉਹ ਖੁਸ਼ਬੂ ਆਉਣ ਲੱਗ ਜੂਗੀ ਇਹਦੇ ਵਿੱਚੋਂ। ਜਿਹੜਾ ਫਰੈਂਡਸ ਇਹ ਸੂਜੀ ਦਾ ਹਲਵਾ ਨਾ, ਇਹ ਬਹੁਤ ਟੇਸਟੀ ਬਣੂ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਣਾ ਇਹ ਘਰੇ ਬਣਾ ਕੇ, ਤੇ ਬਹੁਤ ਜ਼ਿਆਦਾ ਟੇਸਟ ਬਣਦਾ ਹੈ, ਟੇਸਟਦਾਰ ਬਣਦਾ ਇਹ।
ਹਾਂਜੀ ਫਰੈਂਡਸ, ਜਿਹੜੀ ਆਪਣੇ ਸੂਜੀ ਦਾ ਕਲਰ ਆ ਉਹ ਚੇਂਜ ਹੋਣਾ ਸ਼ੁਰੂ ਹੋ ਗਿਆ ਤੇ ਤੁਸੀਂ ਦੇਖ ਸਕਦੇ ਹੋ ਜੀ, ਜਿਹੜਾ ਇਹ ਕਲਰ ਹੈਗਾ ਇਹਦਾ ਬਰਾਊਨ ਹੋ ਗਿਆ। ਹਾਂਜੀ ਫਰੈਂਡਸ, ਹੁਣ ਜਿਹੜੇ ਗੋਲਡਨ ਬਰਾਊਨ ਹੋ ਚੁੱਕੀ ਹੈ, ਹੁਣ ਆਪਾਂ ਇਹਦੇ ਵਿੱਚ ਕਰਾਂਗੇ ਖੰਡ ਐਡ। ਖੰਡ ਜੀ ਆਪਾਂ ਥੋੜੀ ਜਿਹੀ ਬਰੀਕ ਆਪਣੇ ਕੋਲ ਹੈ ਨਹੀਂ ਸੀ, ਥੋੜੀ ਜਿਹੀ ਮੋਟੀ ਹੈ, ਚਲ ਕੋਈ ਗੱਲ ਨਹੀਂ ਜੀ, ਵਿੱਚੋਂ ਹੋ ਜਾਂਦੀ ਹੈ। ਤੇ ਹੁਣ ਆਪਾਂ ਇਸ ਤੋਂ ਬਾਅਦ ਇਹਦੇ ਵਿੱਚ ਕਰਾਂਗੇ ਦੁੱਧ ਐਡ। ਫਰੈਂਡਸ, ਜਿਹੜੇ ਡਰਾਈ ਫਰੂਟ ਨੇ ਇਹ ਵੀ ਆਪਾਂ ਨਾਲ ਹੀ ਪਾ ਦੇਣੇ ਨੇ। ਫਰੈਂਡਸ, ਜਿਹੜੀ ਹੁਣ ਇਹ ਥੋੜੀ ਜਿਹੀ ਹਾਰਡ ਹੋਣੀ ਸ਼ੁਰੂ ਹੋ ਗਈ, ਇਸ ਤੋਂ ਬਾਅਦ ਇਹਨੇ ਘਿਓ ਛੱਡਣਾ ਸ਼ੁਰੂ ਕਰ ਦੇਣਾ ਹੈਗਾ। ਹਾਂਜੀ ਫਰੈਂਡਸ, ਹੁਣ ਇਹਨੇ ਘਿਓ ਛੱਡਣਾ ਜਿਹੜਾ ਸ਼ੁਰੂ ਕਰਤਾ। ਜੇ ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਥੋੜੀ ਜਿਹੀ ਹਜੇ ਹਾਰਡ ਪਈ ਹੈਗੀ, ਵੀ ਨਹੀਂ ਫੁੱਲੀ ਹੈਗੀ, ਤਾਂ ਇਹਦੇ ਵਿੱਚ ਤੁਸੀਂ ਹੋਰ ਥੋੜਾ ਜਿਹਾ ਦੁੱਧ ਹੋਰ ਵੀ ਪਾ ਸਕਦੇ ਹੋ। ਚਲੋ ਆਪਾਂ ਦੇਖਦੇ ਆਂਗੇ, ਜੇ ਜ਼ਰੂਰਤ ਹੋਈ ਤਾਂ ਆਪਾਂ ਥੋੜਾ ਜਿਹਾ ਦੁੱਧ ਹੋਰ ਪਾ ਦਾਂਗੇ। ਸੂਜੀ ਹੈ ਜੀ ਥੋੜੀ ਜਿਹੀ ਮੋਟੀ ਜਿਹੀ ਸੀ, ਦਾਣੇਦਾਰ ਜਿਹੀ ਸੂਜੀ ਸੀ, ਤਾਂ ਕਰਕੇ ਜਿਹੜੀ ਆਪਣਾ ਪ੍ਰਸ਼ਾਦ ਹੈ, ਹਲਵਾ ਜਿਹੜਾ ਜ਼ਿਆਦਾ ਫੁੱਲਿਆ ਨਹੀਂ ਹੈਗਾ। ਥੋੜਾ ਜਿਹਾ ਆਪਾਂ ਦੁੱਧ ਦੇ ਵਿੱਚ ਫਰੈਂਡਸ ਹੋਰ ਜਿਹੜਾ ਐਡ ਕਰ ਦਾਂਗੇ।
ਹਾਂਜੀ ਫਰੈਂਡਸ, ਜਿਹੜਾ ਘਿਓ ਛੱਡਣਾ ਸ਼ੁਰੂ ਕਰਤਾ ਇਹਨੇ। ਜਿਹੜਾ ਆਪਣਾ ਸੂਜੀ ਦਾ ਹਲਵਾ ਗਾ, ਮਾਵਾ ਟਾਈਪ ਹਲਵਾ ਜਿਹੜਾ, ਇਹ ਬਣ ਕੇ ਰੈਡੀ ਹੋ ਚੱਲਿਆ। ਬਸ ਆਪਾਂ ਨੂੰ 1-2 ਮਿੰਟ ਜਿਹੜਾ ਹੋਰ ਸੇਕ ਲਵਾ ਲਾਂਗੇ। ਇਦਾਂ ਹੀ ਸੇਕੀ ਜਾਣਾ ਗਾ, ਜਿੰਨਾ ਚਿਰ ਇਹ ਜਮਾ ਘਿਓ ਨਹੀਂ ਛੱਡਦਾ, ਓਨਾ ਚਿਰ ਇਹਨੂੰ। ਹਾਂਜੀ ਫਰੈਂਡਸ, ਜਿਹੜਾ ਇਹ ਆਪਣਾ ਸੂਜੀ ਦਾ ਹਲਵਾ ਬਸ ਬਣ ਕੇ ਰੈਡੀ ਹੋ ਗਿਆ ਤੇ ਹੁਣ ਇਹਨੂੰ ਥੋੜਾ 1-2 ਮਿੰਟ ਆਪਾਂ ਇਹਨੂੰ ਹੋਰ ਸੇਕ ਲਵਾ ਲਾਂਗੇ ਬਸ ਜੀ। ਇਸ ਤੋਂ ਬਾਅਦ ਆਪਾਂ ਇਹਨੂੰ ਸਰਵ ਕਰ ਸਕਦੇ ਹਾਂ। ਹਾਂ ਫਰੈਂਡਸ, ਜਦੋਂ ਇਹ ਨਾ ਇਸ ਟਾਈਪ ਦਾ ਹੋ ਗਿਆ, ਇਸਨੇ ਘਿਓ ਛੱਡਣਾ ਸ਼ੁਰੂ ਕਰਤਾ, ਤਾਂ ਆਪਾਂ ਇਸ ਤੋਂ ਬਾਅਦ ਇਹਨੂੰ ਇਸ ਸਟੇਜ ਦੇ ਵਿੱਚ ਆਪਾਂ ਇਹਨੂੰ ਉਤਾਰ ਲੈਣਾ ਗਾ, ਬੰਦ। ਹਾਂ ਫਰੈਂਡਸ, ਜਿਹੜਾ ਸੂਜੀ ਦਾ ਹਲਵਾ ਗਾ, ਹੁਣ ਆਪਾਂ ਇਹਨੂੰ ਸਰਵ ਕਰ ਸਕਦੇ ਆਂਗੇ। ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਬਣਿਆ ਹੈਗਾ। ਐ ਬਿਲਕੁਲ ਵੀ ਉਹ ਨਹੀਂ ਹੁੰਦਾ ਹੈਗਾ, ਪੂਰਾ ਇਹਨੇ ਜਿਹੜਾ ਘਿਓ ਆ ਉਹ ਛੱਡਤਾ। ਤੇ ਇਹਨੂੰ ਆਪਾਂ ਜਿਹੜਾ ਡਰਾਈ ਫਰੂਟ ਆ, ਉਹਦੇ ਨਾਲ ਆਪਾਂ ਇਹਨੂੰ ਗਾਰਨਿਸ਼ ਕਰ ਸਕਦੇ ਆਂਗੇ। ਹਾਂਜੀ ਫਰੈਂਡਸ, ਜਿਹੜਾ ਆਪਣਾ ਸੂਜੀ ਦਾ ਹਲਵਾ ਸੀ ਜੀ, ਇਹ ਬਣ ਕੇ ਰੈਡੀ ਹੋ ਗਿਆ। ਬਿਲਕੁਲ ਮਾਵੇ ਟਾਈਪ ਦਾ ਗਾ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ, ਘਰੇ ਬਣਾ ਕੇ ਦੇਖਿਓ ਤਾਂ ਇਹ ਬਹੁਤ ਟੇਸਟੀ ਬਣਦਾ ਗਾ। ਤੁਹਾਨੂੰ ਐਦਾਂ ਟੇਸਟ ਆਊਗਾ ਜਿਵੇਂ ਆਪਾਂ ਕੋਈ ਮਾਵਾ ਖਾ ਰਹੇ ਹੁੰਦੇ ਆਗੇ ਖੋਏ ਦਾ, ਜਮਾ ਖੋਏ ਵਰਗਾ ਟੇਸਟ ਆਊਗਾ। ਤੇ ਬਾਕੀ ਜੀ ਤੁਸੀਂ ਜ਼ਰੂਰ ਟਰਾਈ ਕਰਿਓ ਜੀ, ਆਪਣੀ ਜਿਹੜੀ ਵੀਡੀਓ ਇਹ ਰੈਸਪੀ ਆ, ਇਹ ਤੁਸੀਂ ਜ਼ਰੂਰ ਟਰਾਈ ਕਰਕੇ। ਹਾਂਜੀ ਫਰੈਂਡਸ, ਜਿਹੜਾ ਆਪਣਾ ਸੂਜੀ ਦਾ ਹਲਵਾ ਸੀ ਮਾਵਾ ਟਾਈਪ, ਇਹ ਆਪਣਾ ਬਣ ਕੇ ਰੈਡੀ ਹੋ ਗਿਆ। ਤੁਸੀਂ ਇਸ ਤਰ੍ਹਾਂ ਇਹਨੂੰ ਗਾਰਨਿਸ਼ ਕਰ ਸਕਦੇ ਹੋਗੇ। ਤੇ ਬਾਕੀ ਤੁਸੀਂ ਇਹ ਰੈਸਪੀ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਟੇਸਟੀ ਬਣਦੀ ਹੈਗੀ। ਤੇ ਬਾਕੀ ਜੇ ਸਾਡੀ ਵੀਡੀਓ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਜੀ ਸਾਡੇ ਚੈਨਲ ਨਾਲ ਜੁੜੇ ਰਹਿਣ ਲਈ ਤੁਹਾਡਾ ਧੰਨਵਾਦ। ਬਾਕੀ ਜੀ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਨਾਲ, ਤਬ ਤੱਕ ਲਈ ਧੰਨਵਾਦ, thank you.